ਕਹਿੰਦੇ ਸੱਚੀ ਮੁਹੱਬਤ ਤਾਂ ਉਹੀ ਬੰਦਾ ਆਪਦੀ ਪਤਨੀ ਨੂੰ ਕਰਦਾ ਜਿਹੜਾ ਉਹਨੂੰ ਮਟਰ ਛਿੱਲ ਕੇ ਦੇਵੇ ਜਾਂ ਮੇਥੀ ਤੋੜ ਕੇ ਦੇਵੇ। ਆਹ ਤਾਰੇ ਤੂਰੇ ਤੋੜਨ ਵਾਲੇ ਤਾਂ ਸਭ ਡਰਾਮੇ ਨੇ। ਸੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਵਾ ਵਿੱਕੀ ਵੱਲੋਂ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਵੀਰੇ ਇਸ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਇੱਕ ਦੋਸਤ ਨੇ ਆਪਣੇ ਦੋਸਤ ਨੂੰ ਪੁੱਛਿਆ, ਕਹਿੰਦਾ ਯਾਰ ਕੱਲ੍ਹ ਤੂੰ ਬੜਾ ਦੁਖੀ ਸੀ। ਕਹਿੰਦਾ ਕੀ ਦੱਸਾਂ ਯਾਰ, ਕੱਲ੍ਹ ਤੇਰੀ ਭਰਜਾਈ ਨੇ ਨਾ ਮੇਰਾ 25,000 ਰੁਪਇਆ ਸਾੜੀ ਤੇ ਲਵਾਤਾ, 25,000 ਦੀ ਸਾੜੀ ਲੈਤੀ। ਕਹਿੰਦਾ ਫਿਰ ਅੱਜ ਬੜਾ ਖੁਸ਼ ਹਾਂ। ਕਹਿੰਦਾ ਅੱਜ ਉਹੀ ਸਾੜੀ ਉਹ ਤੇਰੀ ਘਰ ਵਾਲੀ ਨੂੰ ਦਿਖਾਉਣ ਗਈ ਹੋਈ ਹੈ। ਮੌਸਮ ਵਿਭਾਗ ਦੀ ਇੱਕ ਚੇਤਾਵਨੀ ਆਈ ਵੀ 2-3 ਦਿਨ ਭਾਰੀ ਤੂਫਾਨ ਝੱਖੜ ਚੱਲ ਸਕਦਾ, ਇਸ ਲਈ ਤੁਸੀਂ ਆਪਦੇ ਘਰਾਂ ਵਿੱਚ ਰਹੋ, ਬਾਹਰ ਨਾ ਨਿਕਲੋ। ਜੇ ਜ਼ਿਆਦਾ ਜ਼ਰੂਰਤ ਪੈਂਦੀ ਆ ਤਾਂ ਆਪਦੀ ਘਰ ਵਾਲੀ ਨੂੰ ਛੱਤ ਤੇ ਖੜਾ ਦਿਓ, ਕਿਉਂਕਿ ਤੂਫਾਨ ਹੀ ਤੂਫਾਨ ਦਾ ਮੁਕਾਬਲਾ ਕਰ ਸਕਦਾ, ਆਮ ਬੰਦੇ ਦੇ ਵੱਸ ਦਾ ਰੋਗ ਇਹ ਹੈ ਨਹੀਂ। ਇੱਕ ਵਿਆਹੇ ਹੋਏ ਬੰਦੇ ਦਾ ਦਰਦ, ਕਹਿੰਦਾ ਜਦੋਂ ਮੈਂ ਆਪਦੀ ਘਰ ਵਾਲੀ ਨੂੰ ਦੇਖਣ ਗਿਆ ਸੀ ਤਾਂ ਇਹਦੀ ਆਵਾਜ਼ ਰੇਡੂਏ ਨਾਲੋਂ ਵੀ ਘੱਟ ਸੀ। ਜਿਉਂ ਹੀ ਵਿਆਹ ਹੋਇਆ ਪਤਾ ਨਹੀਂ ਕਿੱਥੋਂ ਬੂਫਰ ਲੱਗ ਗਏ, ਤੀਜੇ ਮਹੱਲੇ ਤੱਕ ਸੁਣਦੀ ਹੈ। ਕਈ ਬੰਦਿਆਂ ਦੇ ਸਟਾਈਲ ਇਹੋ ਜਿਹੇ ਹੁੰਦੇ ਨੇ ਵੀ ਉਹ ਬੋਲ ਕੇ ਚਾਹੇ ਕਿਸੇ ਨੂੰ ਕੁਛ ਨਾ ਕਹਿਣ, ਪਰ ਊਂ ਇੱਟ ਪੂਰੀ ਚੂਨੇ ਚ ਲਾਉਂਦੇ ਨੇ। ਐਦਾਂ ਹੀ ਇੱਕ ਮੁੰਡਾ ਆਪਦੇ ਵਿਆਹ ਤੋਂ ਦੂਜੇ ਦਿਨ ਉਸ ਬਿਊਟੀ ਪਾਰਲਰ ਵਾਲੀ ਮੈਡਮ ਕੋਲ ਚਲਿਆ ਗਿਆ ਜਿਹਨੇ ਉਹਦੀ ਘਰ ਵਾਲੀ ਦਾ ਮੇਕਅਪ ਕੀਤਾ ਸੀ। ਤਾਂ ਉਹਨੂੰ ਉਹ ਮੁੰਡਾ ਆਈਫੋਨ 7 ਗਿਫਟ 'ਚ ਦੇ ਆਇਆ। ਤਾਂ ਬਿਊਟੀ ਪਾਰਲਰ ਵਾਲੀ ਮੈਡਮ ਬਹੁਤ ਖੁਸ਼ ਹੋਈ। ਜਦੋਂ ਬਿਊਟੀ ਪਾਰਲਰ ਵਾਲੀ ਮੈਡਮ ਨੇ ਆਈਫੋਨ 7 ਦਾ ਡੱਬਾ ਖੋਲ੍ਹਿਆ ਤਾਂ ਵਿੱਚੋਂ ਨੋਕੀਆ 1100 ਨਿਕਲਿਆ ਆ। ਇੱਕ ਬੰਦੇ ਦੀ ਘਰ ਵਾਲੀ ਦਾ ਕਿਡਨੈਪ ਹੋ ਗਿਆ। ਕਿਡਨੈਪਰਾਂ ਦਾ ਫੋਨ ਆ ਗਿਆ। ਕਿਡਨੈਪਰ ਬੰਦੇ ਨੂੰ ਕਹਿੰਦੇ ਤੇਰੀ ਘਰ ਵਾਲੀ ਨੂੰ ਅੱਜ ਅਸੀਂ ਰਾਤ ਨੂੰ ਮਾਰ ਦਿਆਂਗੇ। ਬੰਦਾ ਵਿਚਾਰਾ ਚੁੱਪ ਰਿਹਾ। 2 ਘੰਟਿਆਂ ਬਾਅਦ ਫੇਰ ਫੋਨ ਆ ਗਿਆ। ਕਿਡਨੈਪਰ ਕਹਿੰਦੇ ਅਸੀਂ ਤੇਰੀ ਘਰ ਵਾਲੀ ਦੇ ਅੱਜ ਅੱਧੀ ਰਾਤ ਨੂੰ ਟੋਟੇ ਟੋਟੇ ਕਰ ਦਿਆਂਗੇ। ਬੰਦਾ ਵਿਚਾਰਾ ਫੇਰ ਚੁੱਪ ਰਿਹਾ। 2-3 ਘੰਟਿਆਂ ਬਾਅਦ ਫੇਰ ਫੋਨ ਆ ਗਿਆ। ਕਿਡਨੈਪਰ ਕਹਿੰਦੇ ਅਸੀਂ ਤੇਰੀ ਘਰ ਵਾਲੀ ਨੂੰ ਅੱਜ ਰਾਤ ਨੂੰ ਸਹੀ ਸਲਾਮਤ ਤੇਰੇ ਘਰੇ ਛੱਡ ਦਿਆਂਗੇ। ਬੰਦਾ ਨਾਲ ਦੀ ਨਾਲ ਬੋਲਿਆ, ਉਹ ਕਹਿੰਦਾ ਪੈਸੇ ਦੱਸੋ ਸਾਲਿਓ, ਡਰਾਉਣੇ ਕਿਹਨੂੰ ਹੋ ਤੁਸੀਂ? ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਸਾਡੇ ਚੈਨਲ ਨਾਲ ਜੁੜਨ ਵਾਸਤੇ, ਸਾਡੇ ਚੈਨਲ ਦੀਆਂ ਵੀਡੀਓ ਨੂੰ ਪਿਆਰ ਦੇਣ ਵਾਸਤੇ, ਲਾਈਕ ਕਰਨ ਵਾਸਤੇ, ਸ਼ੇਅਰ ਕਰਨ ਵਾਸਤੇ, ਕਮੈਂਟ ਕਰਨ ਵਾਸਤੇ। ਜਿਹੜੇ ਨਵੇਂ ਦੋਸਤ ਚੈਨਲ ਨਾਲ ਜੁੜਿਆ ਜੀ ਉਹ ਇਹਨੂੰ ਸਬਸਕ੍ਰਾਈਬ ਕਰ ਲੈਣ ਤੇ ਘੰਟੀ ਵਾਲਾ ਬਟਨ ਦੱਬ ਦੇਣ। ਸੋ ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਆ ਜੀ। ਸਾਰੇ ਦੋਸਤਾਂ ਨੂੰ ਸਲੂਟ ਹੈ ਜੀ।